ਤਾਂ ਪਤੰਗ ਦਾ ਕਰੇਜ਼ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਵੱਧਦਾ ਹੀ ਜਾ ਰਿਹਾ ਤੇ ਉਸ ਦੇ ਪਤੰਗ ਦੇ ਕਾਰਨ ਜਿਹੜੀਆਂ ਮੌਤਾਂ ਹੁੰਦੀਆਂ ਨੇ, ਕੁਝ ਕੁ ਸਮੇਂ ਲਈ ਕਹਿ ਸਕਦੇ ਹਾਂ, ਚੰਦ ਕੁ ਮਿੰਟਾਂ ਦੀ ਖੁਸ਼ੀ ਲਈ ਕਿਸ ਤਰੀਕੇ ਦੇ ਨਾਲ ਜਾਨ ਲਈ ਭਾਰੀ ਨੁਕਸਾਨ ਕਰ ਦਿੰਦੀ ਹੈ, ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ। ਤੇ ਇੱਕ ਮਹਿਜ਼ 10 ਸਾਲ ਦਾ ਬੱਚਾ ਜਿਹੜਾ ਕਿ ਆਪਣੇ ਘਰ ਦੀ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀ ਅਤੇ ਅਚਾਨਕ ਉਸ ਦੀ ਜਿਹੜੀ ਪਤੰਗ ਹੈ ਤਾਰ ਦੇ ਵਿੱਚ ਫਸ ਜਾਂਦੀ ਹੈ। ਜਦੋਂ ਉਸ ਬੱਚੇ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਪਤੰਗ ਨੂੰ ਤਾਰਾਂ ਦੇ ਵਿੱਚੋਂ ਬਾਹਰ ਕੱਢਣ ਦੀ, ਤਾਂ ਅਚਾਨਕ ਪਤੰਗ ਨੂੰ ਡੋਰ ਫੜਨ ਦੀ ਜਗ੍ਹਾ ਉਸ ਦਾ ਹੱਥ ਹੈ ਜਿਹੜਾ ਹਾਈ ਟੈਂਸ਼ਨ ਤਾਰਾਂ ਦੇ ਉੱਤੇ ਪੈ ਜਾਂਦਾ ਹੈ, ਜਿਸ ਦੇ ਕਾਰਨ ਮੌਕੇ ਤੇ ਹੀ ਉਹ ਝੁਲਸ ਜਾਂਦਾ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਲੈ ਜਾਇਆ ਜਾਂਦਾ ਹੈ, ਇਲਾਜ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਆਖਿਰਕਾਰ ਪਤੰਗ ਉਡਾਉਣਾ ਕਿੰਨਾ ਕੁ ਸਹੀ ਹੈ, ਇਸ ਦੀ ਜ਼ਿੰਮੇਵਾਰੀ ਹੈ ਜਿਹੜੀ ਕੌਣ ਲੈਂਦਾ ਹੈ? ਕਿ ਬੱਚੇ ਦੇ ਮਾਪੇ ਇਸ ਦੀ ਜ਼ਿੰਮੇਵਾਰੀ ਲੈਂਦੇ ਨੇ ਜਾਂ ਫਿਰ ਸਾਰਾ ਦੋਸ਼ ਉਹ ਪਤੰਗ ਵੇਚਣ ਵਾਲਿਆਂ ਤੇ ਸੁੱਟ ਦਿੰਦੇ ਨੇ? ਤੁਹਾਨੂੰ ਕੀ ਲੱਗਦਾ ਹੈ ਕਿ ਗਲਤੀ ਕਿਸ ਦੀ ਹੈ? ਆਪਣੇ ਬੱਚੇ ਦਾ ਧਿਆਨ ਤਾਂ ਮਾਪਿਆਂ ਨੂੰ ਖੁਦ ਰੱਖਣਾ ਚਾਹੀਦਾ ਹੈ। ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਸ ਬੱਚੇ ਦੇ ਬੇਬਸ ਹੋਏ ਮਾਪੇ ਕੀ ਕਹਿਣਾ ਚਾਹੁੰਦੇ ਨੇ।
ਭਾਜੀ, ਕੀ ਨਾਮ ਹੈ ਤੁਹਾਡਾ?
ਸੋਮਨਾਥ।
ਸੋਮਨਾਥ ਜੀ, ਆ ਜਿਹੜੀ ਬੱਚੇ ਨੂੰ ਕਰੰਟ ਲੱਗਿਆ, ਕੀ ਕਾਰਨ ਹੈ, ਕਿਵੇਂ ਲੱਗਿਆ ਇਹ ਸਾਰਾ?
ਇਹ ਪਤੰਗ ਲਾਉਣ ਲੱਗੇ ਦਾ ਲੱਗਾ।
ਜੀ।
ਇਹ ਪਤੰਗ ਲਾਉਂਦਾ ਸੀ, ਪੈਪ ਲੋਹੇ ਦੇ ਪੈਪ ਨਾਲ ਲਾਈ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀ ਤੇ ਇਹਨੂੰ ਕਰੰਟ ਲੱਗ ਚੁੱਕਾ।
ਜੀ।
ਜਦੋਂ ਸਾਡਾ ਧਿਆਨ ਪਿਆ, ਜਦ ਤੱਕ ਨੂੰ ਇਹਦੀ ਖੂਨ ਚੂਸ ਕੇ ਬਿਜਲੀ ਨੇ ਛੱਡ ਦਿੱਤਾ ਸੀ।
ਅੱਛਾ ਜੀ।
ਜਦ ਨੂੰ ਸਾਨੂੰ ਬਾਅਦ ਚ ਪਤਾ ਲੱਗਾ ਤੇ ਮੈਂ ਭੱਜ ਕੇ ਕੋਠੇ ਤੇ ਚਲ ਗਿਆ।
ਜੀ। ਜੀ।
ਉੱਥੇ ਜਾ ਕੇ ਫਿਰ ਮੁੰਡੇ ਨੂੰ ਚੱਕਿਆ, ਉਹਦੀਆਂ ਪੈਰਾਂ ਦੀਆਂ ਉਂਗਲਾਂ ਸੜੀਆਂ ਹੋਈਆਂ, ਢਿੱਡ ਵੀ ਸੜਿਆ ਹੋਇਆ, ਹੱਥ ਵੀ ਸੜੇ ਹੋਏ, ਮੂੰਹ ਚੋਂ ਖੂਨ ਨਿਕਲਣ ਡਿਆ।
ਅੱਛਾ ਜੀ। ਜੀ।
ਤੇ ਇਸ ਹਾਲਤ 'ਚ ਮੈਂ ਚੱਕਿਆ ਜਾ ਕੇ ਤੇ ਹਸਪੀਟਲ ਲੈ ਗਏ।
ਅੱਛਾ ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਸਾਰੀ ਘਟਨਾ ਜਿਹੜੀ ਹੋਈ ਹੈ?
ਮੈਂ ਉੱਥੇ ਕੁਰਸੀ ਤੇ ਬੈਠਾ ਤੇ ਮੇਰਾ ਅਚਾਨਕ ਹੀ ਧਿਆਨ ਪੈ ਗਿਆ ਤਾਂ ਨੂੰ।
ਅੱਛਾ ਜੀ। ਅੱਛਾ ਜੀ।
ਪਹਿਲਾਂ ਮੈਂ ਦਬਕੇ ਮਾਰੇ, ਮੈਂ ਕਿਹਾ ਇੱਕ ਲਮਕਣ ਡਿਆ ਹੈ। ਮੈਂ ਕਿਹਾ ਪਿੱਛੇ ਹਟ ਜਾਊਗਾ, ਪਰ ਉਹਨੇ ਆਵਾਜ਼ ਜਵਾਬ ਨਹੀਂ ਦਿੱਤਾ। ਫਿਰ ਮੈਂ ਭੱਜ ਕੇ ਗਿਆ।
ਅੱਛਾ ਜੀ।
ਫਿਰ ਜਾ ਕੇ ਮੈਂ ਚੱਕਿਆ ਤੇ ਫਿਰ ਜਾ ਕੇ ਹਸਪੀਟਲ ਗਏ, ਉਹ ਵੀ ਸ਼ੱਕ ਤੌਰ ਤੇ।
ਕੀ ਨਾਮ ਸੀਗਾ ਲੜਕੇ ਦਾ ਤੇ ਕਿੱਥੇ ਦਾ ਰਹਿਣ ਵਾਲਾ ਸੀਗਾ?
ਨਹੀਂ, ਲੜਕੇ ਦਾ ਨਾਂ ਦਾ ਨਹੀਂ ਮੈਨੂੰ ਪਤਾ।
ਅੱਛਾ ਜੀ।
ਇਹ ਸਾਡਾ ਪੜੋਸੀ ਸੀ।
ਜੀ, ਕਿਹੜੀ ਜਗ੍ਹਾ ਰਹਿਣ ਵਾਲੇ?
ਇਹ ਫਿਰੋਜ਼ਪੁਰ ਦੇ।
ਜੀ, ਇੱਥੇ ਕਿੱਥੇ ਰਹਿੰਦੇ ਸੀਗੇ?
ਆਹ ਸਾਹਮਣੇ, ਹਾਂ, ਉਹ ਉੱਥੇ ਹੀ ਲੜਕਾ ਟੰਗਿਆ ਹੋਇਆ।
ਜੀ।
ਏਦਾਂ ਲਮਕਿਆ ਹੋਇਆ ਸੀ ਥੱਲੇ ਨੂੰ, ਉਹ ਪੈਪ ਵਿੱਚ ਪਿਆ ਉਹ ਸਾਹਮਣੇ ਲੋਹੇ ਦਾ।
ਅੱਛਾ ਜੀ। ਜੀ।
ਤੇ ਖੂਨ ਮੂੰਹ ਚੋਂ ਨਿਕਲ ਚੁੱਕਾ ਸੀ ਜਿੰਨਾ ਕਿ ਬਾਕੀ ਮੈਂ ਜਦੋਂ ਚੱਕਿਆ ਮੇਰੇ ਤੇ ਵੀ ਪਿਆ।
ਜੀ, ਫਿਰ ਤੁਸੀਂ ਹਸਪੀਟਲ ਲੈ ਗਏ ਉਹਨੂੰ?
ਹਾਂ, ਹਸਪੀਟਲ ਸਾਰੇ ਜਣੇ ਇਕੱਠੇ ਹੋ ਗਏ ਮੇਰੇ ਨਾਲ ਹੀ ਯਕਦਮ ਇੱਥੋਂ।
ਜੀ।
ਮੇਰੇ ਘਰ ਦੇ ਵੀ, ਹੋਰ ਵੀ ਆਵਾਂ ਇੱਧਰਲੇ ਆਂਢ ਗੁਆਂਢ ਸਾਰੇ ਚੱਕ ਕੇ ਤੁਰ ਪਏ।
ਕੀ ਹਾਲਾਤ ਨੇ ਹੁਣ ਲੜਕੇ ਦੇ ਜਿਹੜੇ?
ਹਾਲਾਤ ਤੁਹਾਡੇ ਸਾਹਮਣੇ ਹੀ, ਬੱਚੇ ਨੇ ਬਚਣ ਦੀ ਉਮੀਦ ਬਹੁਤ ਘੱਟ ਸੀ।
ਜੀ।
ਹਾਂ, ਉਸ ਹਾਲਤ ਦੇ ਵਿੱਚ ਲਗਾਏ, ਡਾਕਟਰਾਂ ਨੇ ਚੈੱਕ ਚੁੱਕ ਕੀਤਾ ਪਰ ਨਹੀਂ ਗੱਲ ਬਣੀ।
ਜੀ।
ਹਾਂ,
ਤੇ ਹੁਣ ਜਿਹੜਾ ਬੱਚਾ ਹੈ ਉਹ ਡੈੱਡ ਹੋ ਗਿਆ?
ਡੈੱਡ ਹੋ ਗਿਆ ਬੱਚਾ, ਬੱਚੇ ਨੂੰ ਲੈ ਗਏ ਆ ਮਾਂ ਪਿਓ ਦਾ।
ਪਰਿਵਾਰਿਕ ਮੈਂਬਰ ਜਿਹੜੇ ਸੀਗੇ ਉਹ ਕਿੱਥੇ ਸੀਗੇ ਉਸ ਟਾਈਮ ਜਦੋਂ ਉਹ ਬੱਚੇ ਨੂੰ ਕਰੰਟ ਲੱਗਿਆ?
ਇਹਨੂੰ ਬੱਚੇ ਘਰ ਸੀ, ਉਹਦੇ ਮਾਪੇ ਜਿਹੜੇ ਦੋਨੇ ਡਿਊਟੀ ਕਰਦੇ ਸੀ, ਆਪਣੇ ਗਏ ਹੋਏ ਸੀ ਕੰਮਾਂ ਤੇ।
ਕਿਸ ਚੀਜ਼ ਦਾ ਕੰਮ ਕਰਦੇ, ਕੁਛ ਪਤਾ?
ਉਹ ਆਹ ਵਾਲਾਂ ਦਾ, ਵਾਲ ਕਟਿੰਗ ਦਾ, ਸਲੂਨ ਦਾ।
ਅੱਛਾ ਜੀ।
ਉਹ ਦੋਨੇ ਇਹ ਕਰਦੇ ਇਕੱਠੇ ਘਰ।
ਠੀਕ ਹੈ ਜੀ। ਠੀਕ ਹੈ।